ਕੁੰਭ ਦਾ ਇਸ਼ਨਾਨ ਦੋ-ਦੋ ਕਰੋੜ ਤਿੰਨ-ਤਿੰਨ ਕਰੋੜ ਮਨੁੱਖਾਂ ਦਾ ਇਕੱਠ ਹੋ ਜਾਂਦਾ ਹੈ ਇਤਨੇ ਲੋਕ ਇਸ਼ਨਾਨ ਕਰਦੇ ਨੇ ਉਹ ਜੋ ਕੁੰਭ ਦਾ ਮੇਲਾ ਲੱਗਦਾ ਹੈ ਕਈ ਦਿਨ ਇੰਨੀ ਭੀੜਾ ਇਤਨਾ ਇਕੱਠ ਇੰਨੀ ਦੁਨੀਆ ਜਾ ਰਹੀ ਹੈ ਤਾਂ ਇਹ ਸਾਰੇ ਧਾਰਮਿਕ ਮੰਨ ਲਈਏ ਨਹੀਂ ਹੋਰ ਸਗਲੇ ਵਿਵਹਾਰੀ ਵਪਾਰੀ ਨੇ ਵਪਾਰ ਦੇ ਚ ਕੀ ਹੁੰਦਾ ਹੈ ਦੇਣਾ ਲੈਣਾ ਲੈਣਾ ਦੇਣਾ ਜਾ ਰਹੇ ਆ ਤੇ हे ਪ੍ਰਮਾਤਮਾ ਹੁਣ ਇਹ ਸਾਡੀ ਕਾਮਨਾ ਤੂੰ ਪੂਰੀ ਕਰ ਇਸ ਵਾਸਤੇ ਆਇਆ ਹੈ ਦੇਣਾ ਹੈ ਲੈਣਾ ਹੈ ਲੈਣਾ ਹੈ ਦੇਣਾ ਜਿਹਦੇ ਚ ਦੇਣ ਤੇ ਲੈਣ ਹੋਵੇ ਵਪਾਰ ਸ਼ਰਧਾ ਤੇ ਪ੍ਰੇਮ ਦੇ ਚ ਕੁਰਬਾਨੀ ਹੈ ਅਰਪਣ ਕਰਨਾ ਹੈ ਸਮਰਪਣ ਕਰਨਾ ਹੈ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਚੇ ਕੀਰਤਨ ਨਾਲ ਜੁੜੇ ਸ਼ਬਦ ਨਾਲ ਜੁੜੇ ਮੰਤਰ ਨਾਲ ਜੁੜੇ ਕਾਹੂ ਫਲ ਕੀ ਕਿਸੇ ਵੀ ਫਲ ਦੀ ਇੱਛਾ ਨੂੰ ਪਰੇ ਰੱਖੇ ਇਹ ਗੱਲ ਸਮਝ ਦੇਚ ਨਹੀਂ ਆਵੇਗੀ ਪਤਾ ਨਹੀਂ ਕਿਤਿਆਂ ਨੇ ਮੈਨੂੰ ਕਿਹਾ ਖਾਸ ਕਰਕੇ ਸਿਆਣੇ ਮਨੁਖਾਂ ਨੇ ਜਿਨ੍ਹਾਂ ਨੂੰ ਸਿਆਣਾ ਕਿਹਾ ਜਾਂਦਾ ਹੈ ਕਹਿੰਦੇ ਨੇ ਕਾਮਨਾ ਤੋਂ ਬਿਨਾ ਤੇ ਮਨੁੱਖ ਕਰਮ ਕਰ ਹੀ ਨਹੀਂ ਸਕਦਾ ਕਾਮਨਾ ਹੀ ਤੇ ਪ੍ਰੇਰਦੀ ਹੈ ਰਨਾ ਮਨੁ ਕੁਛ ਕਰ ਹੀ ਨਹੀਂ ਸਕਦਾ ਨਾ ਕਿ ਕਰ ਸਕਦਾ ਹੈ ਅਗਰ ਕਰਮ ਹੀ ਰਸ ਬਣ ਜਾਏ ਕਰਮ ਹੀ ਸਵਾਦ ਬਣ ਜਾਏ ਵਾਹਿਗੁਰੂ ਆਖਣਾ ਹੀ ਰਸ ਬਣ ਜਾਏ ਤੇ ਹੋਰ ਕੀ ਕਾਮਨਾ ਕਰਨੀ ਹੈ ਕੀਰਤਨ ਸੁਣਨਾ ਹੀ ਆਨੰਦ ਬਣ ਜਾਏ ਤਾਂ ਹੋਰ ਕੀ ਕਾਮਨਾ ਕਰਨੀ ਹੈ ਪਰ ਐਸਾ ਮਹਾ ਅਨੰਦ ਕਿ ਸਾਰੇ ਰਸ ਫਿੱਕੇ ਪੈ ਜਾਣ ਇਹ ਕੈਸੀ ਅਵਸਥਾ ਹੈ ਜਿੱਥੇ ਕਾਹੂ ਭਲ ਕੀ ਇਛਾ ਨਹੀਂ ਬਾਚੇ ਆਸਾ ਵਿੱਚ ਅਤ ਦੁੱਖ ਗਨਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ਼ ਸੁਖ ਫਲ ਪਾਇਆ ਦੁਖੀ ਕੌਣ ਹੈ ਜੋ ਹਰ ਵਕਤ ਕਾਮਨਾਵਾਂ ਵਿੱਚ ਰਹਿੰਦਾ ਹੈ ਕਿਉਂ ਕਾਮਨਾਵਾਂ ਸਾਰੀਆਂ ਪੂਰੀਆਂ ਹੀ ਨਹੀਂ ਆਉਂਦੀਆਂ ਇਹ ਕਾਮਨਾ ਦਾ ਨਿਯਮ ਹੀ ਨਹੀਂ ਹੈ ਕਿ ਪੂਰੀ ਹੋਵੇ ਤੁਸੀਂ ਆਖੋਗੇ ਹੁੰਦੀਆਂ ਨੇ ਕਈਆਂ ਦੀਆਂ ਪੂਰੀਆਂ ਜਦ ਇੱਕ ਕਾਮਨਾ ਪੂਰੀ ਆਉਂਦੀ ਹੈ ਨਾ ਤਾਂ ਪੂਰੀ ਹੁੰਦੀ ਆਉਂਦੀਆਂ ਘੱਟ ਤੋਂ ਘੱਟ 10 ਨੂੰ ਜਨਮ ਦੇ ਜਾਂਦੀ ਹੈ 10 ਕਾਮਨਾਵਾਂ ਤੇ ਕੀ ਖਾਕ ਪੂਰੀ ਹੋਈ ਹੈ ਤੇ ਉਹ 10 ਕਾਮਨਾਵਾਂ ਪੂਰੀਆਂ ਹੋਵਨ ਪੂਰੀ ਹੁੰਦੀ ਆਉਂਦੀਆਂ 100 ਨੂੰ ਜਨਮ ਦੇ ਜਾਂਦੀਆਂ ਤੇ ਉਹ 100 ਪੂਰੀਆਂ ਹੋਵਨ ਹਜ਼ਾਰਾਂ ਕਾਮਨਾਵਾਂ ਨੂੰ ਜਨਮ ਲੈ ਜਾਂਦੀਆਂ ਨੇ ਜ਼ਿੰਦਗੀ ਮੁੱਕਣ ਦੇ ਕਰੀਬ ਆ ਜਾਂਦੀ ਏ ਮਨੁੱਖ ਮਰਦਾ ਹੈ ਕਾਮਨਾਵਾਂ ਦੇ ਬੋਝ ਤਲੇ ਪਤਾ ਸਿਆਣੇ ਕੀ ਕਹਿੰਦੇ ਨੇ ਕਿ ਕਬਰ ਇਹਦੇ ਉੱਤੇ ਪੱਥਰ ਨਹੀਂ ਨੇ ਮਿੱਟੀ ਨਹੀਂ ਨੇ ਮੇਰੇ ਸਵਾਸਾਂ 'ਚ ਮੇਰੀਆਂ ਨਿਕਲੀਆਂ ਸਨ ਇੱਛਾਵਾਂ ਕਾਮਨਾਵਾਂ ਉਹਨਾਂ ਨੇ ਹੀ ਦਬਾ ਕੇ ਰੱਖ ਦਿੱਤਾ ਨਹੀਂ ਪੂਰੀਆਂ ਹੋਈਆਂ ਉਹਨਾਂ ਚੀਜ਼ ਦਬ ਕੇ ਰਹਿ ਗਿਆਂ ਵਾ ਕਿਸ ਦੀਆਂ ਪੂਰੀਆਂ ਹੋਈਆਂ ਨੇ ਕਿਸ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ ਕੋਈ ਨਹੀਂ ਇਹ ਨਿਯਮ ਹੀ ਨਹੀਂ ਹੈ ਇੱਛਾ ਦੇ ਪੂਰੀ ਹੋਣ ਦਾ ਨਿਯਮ ਹੀ ਨਹੀਂ ਹੈ ਪੂਰੀ ਆਉਂਦੀ ਹੈ 10 ਨੂੰ ਜਨਮ ਦੇ ਜਾਂਦੀ ਹੈ ਤੋਂ ਪਹਿਲੇ ਇੱਕ ਦਾ ਸ਼ੌਕ ਸੀ ਹੁਣ 10 ਦਾ ਸ਼ੌਕ ਸੀ ਹੁਣ 10 ਦਾ ਗਮ ਉਮਰ ਦੇ ਵੱਧਦੇ ਆ ਵੱਧਦੇ ਆ ਅਧੂਰੀਆਂ ਇੱਛਾਵਾਂ ਦੀ ਪੰਡ ਬਹੁਤ ਵਜਨੇ ਹੋ ਜਾਂਦੀ ਹੈ ਔਰ ਚੁਕਣਾ ਔਖਾ ਹੋ ਜਾਂਦਾ ਹੈ ਵਰਨਾ ਬਜ਼ੁਰਗੀ ਬੁਢੇਪੇ ਤੋਂ ਜ਼ਿਆਦਾ ਕੋਈ ਅੱਛੀ ਜ਼ਿੰਦਗੀ ਨਹੀਂ ਹੋ ਸਕਦੀ ਬਹੁਤ ਅੱਛੀ ਜ਼ਿੰਦਗੀ ਹੈ ਅਨ ਬਹੁਤ ਜ਼ਿਆਦਾ ਹੋਵੇਗਾ ਜ਼ਿੰਦਗੀ ਦੀਆਂ ਸੀੜੀਆਂ ਤੇ ਜ਼ਿਆਦਾ ਚੜਿਆ ਹੈ ਉਤਾਰ ਚੜਾ ਇਸ ਨੇ ਬੜੇ ਦੇਖੇ ਨੇ ਤਾਂ ਇਹ ਦੇਖਣ ਤੇ ਬੜਾ ਰਸ ਹੋਣਾ ਚਾਹੀਦਾ ਪਰ ਨਹੀਂ ਗਮਗੀਨ ਹੈ ਬੇਚੈਨ ਹੈ ਦੁਖੀ ਨੇ ਬਿਰਦਾ ਪਰ ਮੈਂ ਤੇ ਇਧਰ ਕੈਨੇਡਾ ਅਮਰੀਕਾ ਦੇ ਬਹੁਤ ਸਾਰੇ ਗੁਰਦੁਆਰਿਆਂ ਚ ਖਾਸ ਕਰਕੇ ਇਧਰ ਕੈਲੀਫੋਰਨੀਆ ਦੇਖ ਕੇ दंग ਹੋਇਆ ਦੁਪਹਿਰ ਤੋਂ ਬਾਅਦ ਬਿਰਧ ਲੋਕ ਗੁਰਦੁਆਰੇ ਆ ਜਾਂਦੇ ਨੇ ਬਾਹਰ ਮਹਿਫਿਲ ਸਜਦੀ ਹੈ ਉਹਨਾਂ ਦੀ ਹਰ ਗੁਰਦੁਆਰੇ ਚ 15 20 30 40 ਗੱਪਾਂ ਮਾਰਨਗੇ ਇਧਰ ਉਧਰ ਦੀ ਗੱਲ ਕਰਨਗੇ ਚਿਹਰੇ ਸਾਰਿਆਂ ਦੇ ਉਦਾਸ ਦਮਗीन ਜਿਉਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਾਜ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਥੀ ਸਾਹਿਬ ਨੇ ਉਚਾਰਨ ਕੀਤੀ ਨਸੇ ਭਾਜੇ ਨਹੀਂ ਸੁਣਨੀ ਇਹ ਮੇਦੇ ਇਥੇ ਨੰਗੀਆਂ ਬੀਤਾਂ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਕੌਣ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦੇਂਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁੰਦੀ ਇਹ ਮੈਰਜ ਕਰਦੇ ਹਨ ਪਰ ਸਾਈਬ ਕਹਿੰਦੇ ਨੇ ਕੋਈ ਕਰੋਣਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗੈਨੇ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ एक किस तरह हो सकता है है अगर करम रस बन जाए करम स्वाद बन जाए तो फिर कर्म ही संगीत बन जाता है कर्म ही गीत बन जाता है और कर्म ही इतना महान हो जाता है कि महात्मा बुद्धि जबान तो यह निकल गया करम ही भगवान है भगवान ही भगवान है ऐसा नहीं करम ही भगवान है ਔਰ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੀ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉੱਥੇ ਤੇ ਕੇਵਲ ਕਰਮਾਂ ਦੀ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਦੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ ਮੂਲ ਬੀਜ ਬੁਨਿਆਦ ਬੁਨਿਆਦੀ ਮੰਤਰ ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇੱਕ ਕਿ ਗੁਰੂ ਘਰ ਦੇ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੂਲ ਮਨ ਏਕੈ ਜੇਕਰ ਦ੍ਰਿੜਚਿਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਟਨ ਹਾਰਾ ਲੀਜੇ ਰੇ ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮਾਂ ਜਨਮਾਂ ਤਰਾ ਦੇ ਜੋ ਪਾਪ ਨੇ ਗੁਨਾਹ ਨੇ ਧੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਨੇ ਇਸ ਮੰਤਰ ਦੇ ਚ ਇਤਨੀ ਸ਼ਕਤੀ ਇਸ ਮੰਤਰ ਦੇ ਚ ਇਤਨਾ ਬਲ ਇਸ ਮੰਤਰ ਦੀ ਇਤਨੀ ਮਹਿਮਾ ਕਹਿੰਦੇ ਨੇ ਮੰਤਰ ਜਪਦੇ ਆ ਜਦ ਰਸ ਆਉਣ ਲੱਗ ਪਏ ਮੰਤਰ ਸਿੱਧ ਹੋ ਗਿਆ ਸੰਕਲਪ ਕੀਤਾ ਹੈ ਔਰ ਆਪਣੀ ਸਾਰੀ ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀ ਬਾਹਰ ਮਨੁੱਖ ਪੂਰਤੀ ਕਰ ਸਕੇ ਉਹਨੂੰ ਕੇਨਨ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਏਕਾਂਤ੍ਰਿਕ ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨੇ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਹੋਵੇ ਅਕਸਰ ਨਹੀਂ ਆਉਂਦਾ ਲੇਕਿਨ ਤਾਂਤਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਲ ਹਿਰਦੇ ਦੀ ਸ਼ੁੱਧੀ ਦੀ ਸ਼ਰਤ ਨਹੀਂ ਹੈ ਪਰ